ਸਭ ਤੋਂ ਪਹਿਲਾਂ ਮੇਰੇ ਰੱਬ ਵਰਗੇ ਸਰੋਤਿਆਂ ਨੂੰ ਜੈ ਪੀਰਾਂ ਦੀ, ਜੈ ਮਸਤਾਂ ਦੀ, ਜੈ ਸਰਕਾਰਾਂ ਦੀ। ਸੋ ਅੱਜ ਫਿਰ ਤੁਹਾਡੀ ਖਿਦਮਤ ਵਿੱਚ ਹਾਜ਼ਰ ਹਾਂ ਇੱਕ ਧਾਰਮਿਕ, ਇੱਕ ਸੂਫੀ ਵੀਡੀਓ ਲੈ ਕੇ। ਸੋ ਜਿਹੜੇ ਪਰਸਨ ਸਾਡੀ ਵੀਡੀਓ ਨੂੰ ਪਹਿਲੀ ਵਾਰੀ ਦੇਖਣ ਦੇ ਨੇ, ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ, ਬੈਲ ਆਈਕਨ ਪ੍ਰੈਸ ਕਰ ਲੈਣ, ਆਲ ਤੇ ਕਲਿੱਕ ਕਰ ਲੈਣ, ਜੋ ਕਿ ਆਉਣ ਵਾਲੀਆਂ ਧਾਰਮਿਕ ਔਰ ਇਹੋ ਜਿਹੀਆਂ ਵੀਡੀਓ ਦੀਆਂ ਨੋਟੀਫਿਕੇਸ਼ਨਾਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਸੋ ਜੀ ਅੱਜ ਉਸ ਫਨਕਾਰ ਤੇ ਕਲਾਕਾਰ ਦੀ ਗੱਲ ਕਰਨ ਜਾ ਰਿਹਾ ਹਾਂ, ਸੋ ਜਿਹੜੇ ਕਿ ਪੰਜਾਬ ਦੇ ਸੂਫੀ ਸਿੰਗਰ, ਮਸ਼ਹੂਰ ਸਿੰਗਰ ਨੇ। ਸੋ ਪੰਜਾਬੀਅਤ ਨੂੰ ਕਾਇਮ ਰੱਖਿਆ ਇਸ ਵੀਰ ਨੇ। ਸੋ ਉਹਨਾਂ ਦਾ ਬਹੁਤ ਟਾਈਮ ਪਹਿਲਾਂ ਇੱਕ ਸੋਸ਼ਲ ਮੀਡੀਆ ਤੇ ਇੱਕ ਕਲਿੱਪ ਜਿਹੜਾ ਕਿ ਦੇਖਣ ਨੂੰ ਮਿਲਿਆ ਸੀ। ਸੋ ਉਹਦੇ ਵਿੱਚ ਵੀਰ ਨੇ ਬਹੁਤ ਵਧੀਆ ਗਾਇਆ ਸੀ, ਜੋ ਕਿ ਅੱਜ ਕੱਲ੍ਹ ਹੋ ਰਿਹਾ ਹੈ, ਚੱਲ ਰਿਹਾ ਹੈ। ਉਹ ਸੀ ਕਹਿੰਦੇ ਯਮਲਾ ਜੱਟ ਮੋਬਾਈਲ ਤੇ, ਯਮਲਾ ਜੱਟ ਮੋਬਾਈਲ ਤੇ ਯਾਰੋ ਇੰਜ ਸੁਣਾਉਂਦਾ, ਗੰਦ ਪਿਆ ਮੇਰੇ ਦੋਸਤੋ ਮੈਂ ਹੁਣ ਨਹੀਂ ਗਾਉਂਦਾ, ਮੈਂ ਹੁਣ ਨਹੀਂ ਗਾਉਂਦਾ। ਸੋ ਜੀ ਕਹਿੰਦੇ ਵੰਝਲੀ ਦੀ ਹੁੱਕ ਵਰਗੀ, ਵੰਝਲੀ ਦੀ ਹੁੱਕ ਵਰਗੀ ਤੇ ਕੋਇਲ ਦੀ ਕੂਕ ਵਰਗੀ, ਮਾਖਿਓ ਮਿੱਠੀ ਆਵਾਜ਼ ਦੇ ਮਾਲਕ ਮੇਰੀ ਮੁਰਾਦ ਕਾਂਸੀ ਨਾਥ ਜੀ। ਸੋ ਜੀ ਕਾਂਸੀ ਨਾਥ ਵੀਰ ਹੁਣਾਂ ਦਾ ਇਹ ਸਟੇਜੀ ਪ੍ਰੋਗਰਾਮ ਤੁਹਾਨੂੰ ਦਿਖਾਉਂਦੇ ਹਾਂ। ਸੋ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਤੇ ਚੈਨਲ ਸਬਸਕ੍ਰਾਈਬ ਕਰ ਲੈਣਾ ਆ। ਔਰ ਫੇਸਬੁੱਕ ਤੇ ਪੇਜ ਹੈਗਾ ਜੀ ਲੱਡੂ ਨਾਗਰਾ ਦੇ ਨਾਮ ਤੇ ਕਰਕੇ, ਸੋ ਪੇਜ ਨੂੰ ਫੋਲੋ ਕਰ ਲਿਓ। ਚਲੋ ਆਓ ਵੱਧਦੇ ਹਾਂ ਵੀਡੀਓ ਵੱਲ, ਦਿਖਾਉਂਦੇ ਹਾਂ ਤੁਹਾਨੂੰ ਕਾਂਸੀ ਨਾਥ ਜੀ ਦੀ ਇਹ ਵੀਡੀਓ।
ਆਖਰੀ ਗੱਲ ਰਹਿ ਗਈ ਮੇਰੀ ਹੁਣ ਦੀ। ਗੱਲਾਂ ਤੇ ਬਹੁਤ ਨੇ, ਪਰ ਇਸ ਸ਼ਬਦ ਦੀ ਆਖਰੀ ਗੱਲ। ਇਸ ਦੁਨੀਆ ਤੇ ਸਭ ਤੋਂ ਪਹਿਲਾਂ ਕੌਣ ਆਇਆ, ਦੱਸ ਸਕਦਾ? ਇਸ ਦੁਨੀਆ ਤੇ ਸਭ ਤੋਂ ਪਹਿਲਾਂ ਕੌਣ ਆਇਆ ਬਾਬਿਓ? ਯਾਰ ਇੰਨੇ ਸਾਲ ਤੁਸੀਂ ਬਾਬਿਓ ਜਗਰਾਤੇ ਕੀਤੇ, ਇੰਨੇ ਸਾਲ ਤੁਹਾਡੇ ਕੋਲ ਕਲਾਕਾਰ ਆਏ, ਦੱਸ ਕੇ ਕੁਛ ਨਹੀਂ ਗਏ। ਓਏ ਇਸ ਦੁਨੀਆ ਤੇ ਸਭ ਤੋਂ ਪਹਿਲਾਂ ਕੌਣ ਆਇਆ?
ਮਾਂ ਦੀ ਜੋਤ ਆਈ।
ਇਸ ਦੁਨੀਆ ਤੇ ਸਭ ਤੋਂ ਪਹਿਲੇ ਇੱਕ ਪਾਕ ਰੂਹ ਦੀ ਜੋਤ ਆਈ, ਜਿੱਥੋਂ ਦੀਵਾ ਬਲਦਾ ਬਲਦਾ ਇੰਨੇ ਦੀਵੇ ਬਲ ਗਏ। ਆ ਸਾਰੇ ਦੀਵੇ ਬਲੇ ਹੋਏ ਨੇ, ਇੱਕ ਜੋਤ ਤੋਂ ਦੀਵਾ ਬਲਿਆ। ਸੱਚ ਦੀ ਜੋਤ ਜਿਹਨੂੰ ਅਸੀਂ ਕਹਿੰਦੇ ਨਿਰੰਕਾਰ, ਸਤਿਗੁਰੂ, ਵਾਹਿਗੁਰੂ, ਅੱਲਾ, ਗੋਡ, ਪ੍ਰਮਾਤਮਾ, ਈਸ਼ਵਰ। ਫਿਰ ਉਹਨੇ ਕਿਸ ਨੂੰ ਬਣਾਇਆ? ਇੱਕ ਦਰਵੇਸ਼ ਨੂੰ, ਕੁੱਤੇ ਨੂੰ ਬਣਾਇਆ ਦੁਨੀਆ ਤੇ, ਦਰਵੇਸ਼ ਨੂੰ। ਅੱਜ ਜਿਨ੍ਹਾਂ ਕੁੱਤਿਆਂ ਨੂੰ ਤੁਸੀਂ ਲੱਤਾਂ ਮਾਰਦੇ ਹੋ ਨਾ, ਸੁਣਿਓ, ਅੱਜ ਤੋਂ ਬਾਅਦ ਨਹੀਂ ਮਾਰਨੀ। ਨਾ ਨਾ ਬਾਬਾ ਨਾ, ਨਾ ਬਾਬਾ ਨਾ, ਨਾ ਬਾਬਾ ਨਾ,
ਨਾ ਬਾਬਾ ਨਾ, ਨਾ ਬਾਬਾ ਨਾ।
ਜਿਹਨੂੰ ਲੱਤਾਂ ਮਾਰ ਰਹੇ ਹੋ ਕੌਣ ਹੈ, ਸੁਣ ਲਓ। ਦਰਵੇਸ਼ ਨੂੰ ਬਣਾ ਦਿੱਤਾ, ਇਸ ਦੇਵੀ ਨੂੰ, ਇਸ ਗੁਰੂ ਨੂੰ, ਇਸ ਨਿਰੰਕਾਰ ਨੂੰ। ਉਹ ਦਰਵੇਸ਼ ਕਹਿੰਦਾ, ਮਾਂ, ਹੇ ਸਤਿਗੁਰੂ, ਮੈਨੂੰ ਬਣਾ ਦਿੱਤਾ, ਮੇਰੇ ਕੋਲੋਂ ਰੋਟੀ ਨਹੀਂ ਪੱਕਦੀ, ਮੈਨੂੰ ਖਾਣ ਜੋਗਾ ਕੋਈ ਕਰ ਦੇ। ਫਿਰ ਬੰਦੇ ਦੀ ਉਤਪਤੀ ਹੋਈ ਹੈ, ਬੰਦਾ ਆਇਆ ਧਰਤੀ ਤੇ ਬਾਬਾ ਜੀ, ਉਹਨੇ ਆਪਣੇ ਹਿੱਸੇ ਦੀ ਰੋਟੀ ਤੁਹਾਨੂੰ ਦਿੱਤੀ ਹੈ। ਤੇ ਬੰਦਾ ਬੜਾ ਚੌਧਰੀ ਬਣਿਆ ਪਿਆ ਵੀ ਮੈਂ ਕਮਾ ਰਿਹਾ। ਨਹੀਂ, ਇਹ ਵਹਿਮ ਹੈ ਤੁਹਾਡਾ ਕਿਤੇ, ਇਹ ਆਪਣੇ ਦਿਲ ਚੋਂ ਵਹਿਮ ਕੱਢ ਦਿਓ। ਇਸੇ ਕਰਕੇ ਦਰਵੇਸ਼ ਹਮੇਸ਼ਾ ਵਫਾਦਾਰ ਹੁੰਦਾ ਹੈ, ਦਰਵੇਸ਼ ਹਮੇਸ਼ਾ ਵਫਾਦਾਰ ਹੁੰਦਾ ਹੈ। ਉਹ ਬਾਬਿਓ, ਜੇ ਇਸ ਨਰਕ ਦੀ ਜਿੱਦਾਂ ਅਸੀਂ ਨਰਕ ਦੀ ਜ਼ਿੰਦਗੀ ਜੀ ਰਹੇ ਹਾਂ, ਇਹ ਨਰਕ ਹੈ, ਇਹ ਸੂਟ, ਇਹ ਬਾਲ ਜਚਾਉਣੇ, ਇਹ ਕੋਈ ਜ਼ਿੰਦਗੀ ਨਹੀਂ ਹੈਗੀ ਬਾਬਾ ਜੀ। ਅੱਜ ਦੂਜਾ ਤਰੀਕਾ ਦੱਸਣ ਲੱਗਾ। ਦਰਵੇਸ਼ ਨੂੰ ਸਵੇਰੇ ਉੱਠ ਕੇ ਦੋ ਰੋਟੀਆਂ ਦਰਵੇਸ਼ ਦੇ ਨਾਂ ਦੀ ਕੱਢ ਕੇ ਉਹਨੂੰ ਪਾਇਆ ਕਰੋ। ਜਿੱਦਣ ਉਹ ਰਾਜੀ ਹੋ ਗਿਆ, ਬੱਚਿਆਂ ਤੋਂ ਦੁੱਖ ਨਹੀਂ ਰਹੂਗਾ ਬਾਬਾ ਜੀ, ਪਰਿਵਾਰ 'ਚ ਦੁੱਖ ਨਹੀਂ ਰਹੂਗਾ। ਅਸੀਂ ਕਹਿੰਦੇ ਨਾ ਕਿ ਕੁੱਤਾ ਬੜੀ ਭਿਆਨਕ ਮੌਤ ਮਰਦਾ ਹੈ। ਜਿਹੜੇ ਕੁੱਤਿਆਂ ਦੀ ਸੇਵਾ ਕਰਦੇ ਆ, ਸਾਰਾ ਕਸ਼ਟ ਆਪਣੇ ਤੇ ਲੈ ਜਾਂਦਾ ਕੁੱਤਾ ਆਪਣੇ ਤੇ। ਯਾਦ ਰੱਖਿਓ, ਸਾਰਾ ਕਸ਼ਟ ਆਪਣੇ ਤੇ। ਸੇਵਾ ਕਰਨੀ ਹੈ। ਅੱਛਾ, ਆ ਜਾਓ ਹੁਣ, ਜਿਹਨੇ ਇਹ ਭਵ ਸਾਗਰ ਪਾਰ ਲੰਘਣਾ ਹੈ, ਉਹਨਾਂ ਲਈ ਗੱਲ ਕਹਿਣ ਲੱਗਾ, ਸੁਣ ਲਿਓ, ਕੰਨੀ ਪਾ ਲਿਓ। ਓਏ ਗਾਉਣ ਵਾਲਾ ਗਾ ਕੇ ਚਲਾ ਜਾਊਗਾ, ਕੱਲੇ ਸਿਰਫ ਢੋਲਕੀਆਂ ਵਾਜੇ ਨਾ ਸੁਣੋ। ਇਹ ਜਗਰਾਤੇ ਹੁੰਦੇ ਕਿਉਂ ਐ? ਇਹ ਗਿਆਨ ਵੰਡਣ ਵਾਸਤੇ ਹੁੰਦੇ ਆ ਜਗਰਾਤੇ, ਗਿਆਨ ਵੰਡਣ ਵਾਸਤੇ। ਮੈਂ ਗਿਆਨੀ ਨਹੀਂ ਹੈਗਾ, ਮੈਨੂੰ ਇੱਲ ਤੋਂ ਕੁੱਕੜ ਦਾ ਨਹੀਂ ਪਤਾ, ਪਰ ਮੇਰੀ ਮਾਂ ਮੇਰੇ ਤੋਂ ਜੋ ਕੁਹਾ ਰਹੀ ਮੈਂ ਕਹਿ ਰਿਹਾ। ਆ ਜਾਓ, ਕਿਦਾਂ ਪਹਿਲਾਂ ਮਾਹੌਲ ਜਿਹਾ ਬਣਾ ਲਈਏ, ਕਰੋ ਹੱਥ ਖੜੇ। ਮਈਆ ਦੇ ਦਰਬਾਰ ਮੌਜਾਂ ਹੀ ਮਈਆ ਦੇ ਦਰਬਾਰ ਮੌਜਾਂ, ਮਈਆ ਦੇ ਦਰਬਾਰ ਮੌਜਾਂ। ਇਹ ਮਿਲਦੀ ਚਿੰਮੀਆਂ ਉਹਨੂੰ, ਇਹ ਮਿਲਦੀ ਚਿੰਮੀਆਂ ਉਹਨੂੰ ਜਿਸ ਨੂੰ ਇਹਦੀਆਂ ਖੋਜਾਂ ਨੇ। ਮਈਆ ਦੇ ਦਰਬਾਰ ਮੌਜਾਂ, ਮਈਆ ਦੇ ਦਰਬਾਰ ਮੌਜਾਂ, ਮੇਰੀ ਮਈਆ ਦੇ ਦਰਬਾਰ ਮੌਜਾਂ, ਆ ਮਈਆ ਦੇ ਦਰਬਾਰ ਮੌਜਾਂ। ਆ ਜਾਓ।
ਇਮਾਨਦਾਰੀ ਨਾਲ ਹੱਥ ਖੜੇ ਕਰੋ, ਇਹ ਮਾਂ ਦੀ ਜੋਤ ਸਾਹਮਣੇ ਜਗ ਰਹੀ ਹੈ। ਜਿਹੜਾ ਇੱਥੇ ਝੂਠ ਬੋਲੂਗਾ, ਮਾਂ ਬਖਸ਼ੀ ਨਾ ਉਹਨੂੰ, ਉਹਦਾ ਹਿਸਾਬ ਕਿਤਾਬ ਕਰਨਾ ਹੈ ਜਿਹੜਾ ਝੂਠ ਬੋਲੂਗਾ। ਸੱਚ ਇਹ ਹੈ ਕਿ ਇਸ ਮਾਂ ਦਾ, ਇਸ ਗੁਰੂ ਪੀਰਾਂ ਦਾ, ਇਸ ਵਲੀਆ ਔਲੀਆਂ ਦਾ ਸ਼ੁਕਰਾਨਾ ਕੌਣ ਕੌਣ ਕਰਦਾ? ਰਾਤ ਨੂੰ ਜਦੋਂ ਸੌਂਦੇ ਹੋ, ਜਦੋਂ ਸੌਂਦੇ ਹੋ ਸ਼ੁਕਰਾਨਾ ਕਰਦੇ ਹੋ? ਕਿਵੇਂ ਕਰਨਾ ਹੈ? ਆ ਜਾਓ, ਆ ਜਾਓ, ਕਿਵੇਂ ਕਰਨਾ ਹੈ? ਇੱਕ ਦਰਵੇਸ਼ ਤੁਹਾਡੇ ਘਰ ਦੇ ਸਾਹਮਣੇ ਕਿਸੇ ਦਾ ਵੀ ਆਂਢ ਗੁਆਂਢ ਦਾ ਆਉਣ ਲੱਗ ਜੇ, ਉਹਨੂੰ 3 ਦਿਨ ਰੋਟੀ, 3 ਦਿਨ ਦੁੱਧ ਤੇ ਸੱਤਵੇਂ ਦਿਨ ਗੁੜ ਪਾ ਦਿਓ। 3 ਦਿਨ ਰੋਟੀ, 3 ਦਿਨ ਦੁੱਧ, ਸੱਤਵੇਂ ਦਿਨ ਗੁੜ ਤੇ ਅੱਠਵਾਂ ਦਿਨ ਰੋਟੀ ਲੈ ਕੇ ਖੜੇ ਹੋ ਜਿਓ। ਜਦੋਂ ਦਰਵਾਜ਼ਾ ਖੋਲੋਗੇ, ਚਾਹੇ ਤੇ ਉਹ ਦੁਮ ਹਿਲਾਉਂਦਾ ਹੈ, ਸਾਹਮਣੇ ਖੜਾ ਹੋਊਗਾ ਤੇ ਜਾਂ ਤੁਹਾਡੇ ਘਰ ਦੇ ਮੂਹਰੇ ਬੈਠਾ ਹੋਊਗਾ। ਕਿਉਂ? ਕਾਰਨ ਕੀ ਹੈ? ਉਹ ਕਹਿੰਦਾ ਜਿਹਨੇ 7 ਦਿਨ ਰੋਟੀ ਦਿੱਤੀ ਉਹਦੇ ਘਰ ਦਾ ਸ਼ੁਕਰਾਨਾ ਕਰਕੇ ਆਵਾਂਗੀ, ਤੇਰਾ ਬੜਾ ਸ਼ੁਕਰਾਨਾ, ਤੂੰ 7 ਦਿਨ 3 ਦਿਨ ਰੋਟੀ ਦੁੱਧ ਗੁੜ ਦਿੱਤਾ ਹੈ। ਓਏ ਜਿਹੜਾ 7 ਦਿਨ ਦਾ ਸ਼ੁਕਰਾਨਾ ਕਰ ਰਿਹਾ ਹੈ, ਤੁਹਾਨੂੰ ਸਾਰੀ ਜ਼ਿੰਦਗੀ ਦੀ ਰੋਟੀ ਦਿੱਤੀ, ਤੁਸੀਂ ਸ਼ੁਕਰਾਨਾ ਕਿਉਂ ਨਹੀਂ ਕਰਦੇ ਬਾਬਾ ਜੀ? ਨਹੀਂ ਕਰੋਗੇ ਤਾਂ ਨਰਕਾਂ ਦੇ ਭਾਗੀ ਹੋ, ਯਾਦ ਰੱਖਿਓ। ਘਰ ਦੇ ਬਜ਼ੁਰਗ, ਘਰ ਦੀ ਮਾਂ, ਘਰ ਦਾ ਪਿਓ ਪਾਣੀ ਤੋਂ ਪਿਆਸਾ ਬੈਠਾ ਤੇ ਮੁੰਡਾ ਬਾਹਰ ਛਬੀਲਾਂ ਲਾਵੇ ਤਾਂ ਵੀ ਢੋਈ ਨਹੀਂ ਹੋਣੀ, ਨਰਕ ਦੇ ਬਰਾਬਰ। ਆ ਜਾ। ਘਰ ਦੇ ਜੀ, ਘਰ ਦੇ ਜੀ, ਚਾਚੇ ਤਾਏ ਇਲਾਜ ਤੋਂ ਬਿਨਾ ਮਰ ਜਾਣ ਤੇ ਮੁੰਡਾ ਬਾਹਰ ਜਾ ਕੇ ਲੋਕਾਂ ਦੀ ਸੇਵਾ ਕਰਦਾ ਫਿਰੇ, ਉਹ ਵੀ ਨਰਕ ਦੀ ਜ਼ਿੰਦਗੀ ਜੀ ਰਿਹਾ, ਕਦਰ ਉਹਦੀ ਵੀ ਨਹੀਂ ਪੈਣੀ। ਆ ਜਾ ਬਾਬਾ। ਸ਼ੇਰਾਂ ਵਾਲੀਏ, ਮੇਰਾ ਵਾਲੀਏ, ਲਾਟਾਂ ਵਾਲੀਏ, ਜੋਤਾਂ ਵਾਲੀਏ, तूने मुझे बुलाया शेरां वालिए, मैं आया, मैं आया शेरां वालिए। तूने मुझे बुलाया शेरां वालिए, मैं आया, मैं आया शेरां वालिए। ओ शेरां वालिए, मेहरां वालिए, लाटां वालिए, जोतां वालिए, तूने मुझे बुलाया शेरां वालिए, मैं आया, मैं आया शेरां वालिए। तूने मुझे बुलाया शेरां वालिए, मैं आया, मैं आया शेरां वालिए। शेरां वालिए, शेरां वालिए, मेहरां वालिए, मेहरां वालिए।